ਭਾਰਤੀ ਹਾਕਮੋ, ਡਬਲਯੂ ਟੀ ਓ ਦੀਆਂ ਨੀਤੀਆਂ ਤੋਂ ਬਾਹਰ ਆਓ। ਕਿਸਾਨਾਂ ਮਜ਼ਦੂਰਾਂ ਸਿਰ ਚੜਿਆ ਕਰਜ਼ਾ ਖਤਮ ਕਰੋ। ਸਾਰੀਆਂ ਫਸਲਾਂ ਤੇ ਐਮਐਸਪੀ ਕਾਨੂੰਨ ਦੀ ਗਰੰਟੀ ਕਰੋ।
ਮੈਂ ਸੁਣਿਆ ਕਿ ਲੀਡਰਾਂ ਲੂਡਰਾਂ ਤੋਂ ਕੁਝ ਨਹੀਂ ਹੋਣਾ, ਅੱਗੇ ਵਧਣਾ ਪੈਣਾ। ਇਸ ਕਿਸਮ ਦੇ ਦਿੱਲੀ ਦੇ ਵਿੱਚ ਵੀ ਆਏ ਸੀਗੀਆਂ ਗੱਲਾਂ। ਇਸ ਕਰਕੇ ਸਾਨੂੰ ਲੋੜ ਇਸ ਗੱਲ ਦੀ ਹੈ ਕਿ ਅਸੀਂ ਜਿੰਨਾ ਇਹ ਹਿੱਸਾ ਬੈਠਾ ਸਾਡਾ, ਜਿੰਨਾ ਇਹ ਕੇਡਰ ਹੈ, ਖਬਰਦਾਰ ਰਹੋ ਇਹਨਾਂ ਗੱਲਾਂ ਤੋਂ। ਕੁਛ ਨਹੀਂ ਵਿਗੜਦਾ, ਹੋ ਜਾਣਗੇ ਲੋਕ ਇਕੱਠੇ। ਅਟੈਕ ਹੈ ਅਟੈਕ। ਇਸ ਵੇਲੇ ਦੁਨੀਆ ਦੇ ਵਿੱਚ ਹਲਚਲ ਮੱਚੀ ਹੋਈ ਹੈ। ਕਾਰਪੋਰੇਟਾਂ ਦੇ ਆਪਦੇ ਵਿੱਚ ਭੇੜ ਹੋਈ ਜਾਂਦੇ ਆ, ਵੱਡੀਆਂ ਤਾਕਤਾਂ ਭਿੜਨ ਚੱਲੀਆਂ ਹੋਈਆਂ ਨੇ, ਸੰਸਾਰ ਹਾਲਤਾਂ ਮਾੜੀਆਂ ਨੇ। ਹਿੰਦੁਸਤਾਨ ਦੀਆਂ ਹਾਲਤਾਂ ਵੀ ਸੰਸਾਰ ਹਾਲਤਾਂ ਦੇ ਨਾਲ ਜੁੜੀਆਂ ਹੋਈਆਂ ਨੇ, ਹਿੰਦੁਸਤਾਨ ਦੇ ਨਾਲ Punjab ਦੀਆਂ ਹਾਲਤਾਂ ਸਮੇਤ ਜੁੜੀਆਂ ਹੋਈਆਂ ਨੇ ਤੇ Punjab ਦੇ ਲੋਕ ਅਵੇਅਰਨੈਸ ਵੱਲ ਨੂੰ ਵੱਧ ਰਹੇ ਆ, ਸੰਘਰਸ਼ਾਂ ਦੇ ਹਾਣੀ ਹੋ ਗਏ। ਇਸ ਕਰਕੇ ਇਹ ਗੱਲ ਜਾਣਨੀ ਬਹੁਤ ਜ਼ਰੂਰੀ ਹੈ ਕਿ ਸਾਡੀ ਸਾਰਿਆਂ ਦੀ ਬਿਮਾਰੀ ਇੱਕੋ ਥਾਂ ਤੇ ਹੈ, ਸਾਡਾ ਸਾਂਝਾ ਦੁਸ਼ਮਣ ਹੈ ਤੇ ਉਹ ਡਾਢਾ ਹੈ। ਇਸ ਡਾਢੇ ਦੁਸ਼ਮਣ ਦਾ ਸਾਹਮਣਾ ਕਰਨ ਦੀ ਖਾਤਰ ਸਾਨੂੰ ਸਾਰੇ ਲੋਕਾਂ ਨੂੰ ਸਿਰ ਜੋੜ ਕੇ ਅੱਗੇ ਵਧਣਾ ਪਊਗਾ, ਫੇਰ ਜਿੱਤ ਦੂਰ ਨਹੀਂ। ਨਾ ਫਿਰ ਦਿੱਲੀ ਦੂਰ ਹੈ, ਨਾ ਸਾਡਾ ਫਿਰ ਵਧਿਆ ਲੁੱਟਿਆ ਹੋਇਆ ਮਾਲ ਅਸੀਂ ਵਾਪਸ ਵੀ ਕਰਾ ਲਾਂਗੇ ਤੇ ਇਹ ਸਾਮਰਾਜੀ ਪੂੰਜੀਵਾਦੀ ਹੱਲੇ ਨੂੰ ਜਿੱਧਰੋਂ ਉੱਠਿਆ, ਜਿੱਧਰੋਂ ਇਹ ਹਨੇਰੀ ਉੱਠੀ ਹੈ, ਇਹਨੂੰ ਉੱਥੇ ਹੀ ਨੱਪ ਦਾਂਗੇ। ਇਸ ਵਿਸ਼ਵਾਸ ਨਾਲ ਆਪਣੀ ਗੱਲ ਖਤਮ ਕਰਦਾ। ਤੁਹਾਡਾ ਬਹੁਤ ਬਹੁਤ ਧੰਨਵਾਦ।
e-Mission Punjabi.